ਹਾਂਜੀ, ਸਤਿ ਸ਼੍ਰੀ ਅਕਾਲ ਜੀ। ਇਸ ਵੀਡੀਓ ਨੂੰ ਧਿਆਨ ਨਾਲ ਦੇਖੋ, ਵੱਧ ਤੇ ਵੱਧ ਸ਼ੇਅਰ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਉਦੋਂ ਵੀ ਜਦੋਂ ਬਾਲ ਵਗੈਰਾ ਕੇਸ ਕਟਾਉਣ ਜਾਂਦੇ ਸੀਗੇ, ਉਦੋਂ ਵੀ ਨਹੀਂ ਕਟਾਉਂਦੇ ਸੀ, ਵੀ ਬੰਦੇ ਫੜ ਫੜ ਕੇ ਕਟਾਉਂਦੇ ਵੀ।
मैं एक राजपूत बैकग्राउंड से, तो मैं समझ नहीं पा रही थी ये चीज़। और ये हमेशा, मतलब आप जो बोल रहे हो, रोता था, रोता नहीं था, लड़ाई करता था कि मेरे बाल मत काटो करके। और मैं समझ नहीं पाती इसको क्यों करना है ये सब। मैं
ਗੁਰੂ ਸਾਹਿਬ ਦੇ ਜਿਹੜੇ ਵੱਡੇ ਸਾਹਿਬਜ਼ਾਦੇ ਸੀਗੇ, ਅਜੀਤ ਸਿੰਘ ਜੀ, ਜ਼ੋਰਾਵਰ ਸਿੰਘ ਜੀ, ਜਦੋਂ ਉਹ ਸ਼ਹੀਦ ਹੋਏ ਸੀਗੇ ਜੰਗ 'ਚ, ਆਪਣੇ ਪਰਿਵਾਰ ਨੇ ਭਾਈ ਰਾਮਾ ਜੀ, ਭਾਈ ਤ੍ਰਿਲੋਕਾ ਜੀ, ਇੱਕ ਨੇ ਨਾਭੇ ਬਣਾਇਆ ਸੀਗਾ, ਇੱਕ ਨੇ ਪਟਿਆਲੇ ਬਣਾਇਆ ਸੀ। ਤਾਂ ਉਹਨਾਂ ਨੇ ਵੱਡੇ ਸਾਹਿਬਜ਼ਾਦਿਆਂ ਨੂੰ ਅੰਤਿਮ ਸੰਸਕਾਰ ਕੀਤਾ ਸੀਗਾ। ਫਿਰ ਗੁਰੂ ਸਾਹਿਬ ਨੇ ਸਾਨੂੰ ਕਿਹਾ ਵੀ ਤੇਰਾ ਘਰ ਮੇਰਾ ਆਸਾ, ਵੀ ਤੇਰਾ ਘਰ ਮੇਰਾ ਵੀ ਘਰ।
जब दादाजी ने जो बताया इसने हिस्ट्री जो उन्होंने छोड़ा यहाँ पे सेवेंटी वन सेवेंटी टू में, फिर हाँ हम जैसे अभी आ रहेंगे
हम भी ऐसे सिक्खी से जुड़े नहीं थे, तो इसलिए कोई भी हम ऐसे ਪੰਜਾਬੀ में नहीं बोल पाते हैं। ਨਹੀਂ, ਮੈਨੂੰ ਥੋੜੀ ਥੋੜੀ ਤਾਂ ਪੰਜਾਬੀ ਆਉਂਦੀ ਹੈ, ਬਟ ਇਤਨੀ
ਹੁਣ ਤਾਂ ਤੁਸੀਂ ਸਿੱਖਣੀ ਸ਼ੁਰੂ ਕਰਤੀ।
ਸਮਝ ਤਾਂ ਜਾਂਦੇ ਨੇ, ਬਟ ਬੋਲਣ 'ਚ ਥੋੜ੍ਹੀ ਦਿੱਕਤ ਹੁੰਦੀ ਆ। ਵੀ ਮੈਂ ਵੀ ਸ਼ੁਰੂ 'ਚ ਜੀ ਮੈਂ ਆਪ ਪੱਗ ਬੰਨ੍ਹਦਾ ਸੀਗਾ ਸ਼ੀਸ਼ੇ ਮੂਹਰੇ ਖੜ੍ਹ ਕੇ। ਮੈਨੂੰ ਨਹੀਂ, ਊਂ ਤਾਂ ਆਪ ਬੰਨ੍ਹਦਾ, ਬਟ ਅੱਜ ਤਾਂ ਚਲੋ ਕਲਗੀ ਵਗੈਰਾ ਲਈ ਦੂਜੀ ਬਣਾਈ, ਊਂ ਤਾਂ ਮੈਂ ਆਪ ਹੀ ਬੰਨ੍ਹਦਾ ਹੁੰਦਾ।
ਪੱਗ ਆਪ ਬੰਨੀ?
ਜੋ ਛੋਟਾ ਹੁੰਦਾ ਸੀਗਾ ਸ਼ੀਸ਼ੇ ਅੱਗੇ ਆਰਾਮ ਨਾਲ ਖੜ੍ਹ ਕੇ ਪੱਗ, ਵੈਸੇ ਪ੍ਰੋਪਰ ਤਰੀਕਾ ਨਹੀਂ ਆਉਂਦਾ ਜੀ, ਜਿੰਨਾ ਆਉਂਦਾ ਓਨਾ ਕਰਦਾ, ਘੰਟਿਆਂ ਤੱਕ ਲੱਗਿਆ ਰਹਿੰਦਾ ਉੱਥੇ ਇਹ ਉਹ। ਫਿਰ ਹੌਲੀ ਹੌਲੀ ਇੱਧਰ ਆਏ, ਫਿਰ ਮੈਂ ਸਿੱਖੀ।
ਤੁਹਾਡੇ ਉੱਪਰ ਤਸਵੀਰਾਂ ਕਿਹਦੀਆਂ ਕਿਹਦੀਆਂ, ਇਸ ਦੇ ਬਾਰੇ ਜਾਣਕਾਰੀ ਦਿਓਗੇ?
ਸਭ ਤੋਂ ਵਿੱਚ ਹੈਗੇ ਨੇ ਹੀਰਾ ਸਿੰਘ ਜੀ, ਜਿਹੜੇ ਆਪਣੇ ਪਰਿਵਾਰ 'ਚੋਂ ਪਹਿਲੇ ਰਾਜੇ ਸੀਗੇ।
ਹੀਰਾ ਸਿੰਘ।
ਉਹਨਾਂ ਤੋਂ ਰਾਈਟ ਰਿਪੁਦਮਨ ਸਿੰਘ ਜੀ, ਹਾਂਜੀ, ਉਹਨਾਂ ਦੇ ਬੇਟੇ ਜਿਨ੍ਹਾਂ ਦੇ ਪਿੱਛੇ ਜੈਤੋ ਦਾ ਮੋਰਚਾ ਲੱਗਿਆ। ਅਤੇ ਫਿਰ ਲੈਫਟ 'ਤੇ ਨਹੀਂ ਪ੍ਰਤਾਪ ਸਿੰਘ ਜੀ, ਮੇਰੇ ਪੜ ਪੜਦਾਦਾ, ਮੇਰੇ ਪੜਦਾਦਾ ਜੀ। ਅਤੇ ਉਹ ਪਹਿਲਾਂ ਉਹਨਾਂ ਦਾ ਪੂਰਾ ਬਚਪਨ ਉਹਨਾਂ ਦਾ ਪੂਰਾ ਬਚਪਨ ਵੀ ਇੰਗਲੈਂਡ 'ਚ ਲੰਘਿਆ, ਵੀ ਕਾਫੀ ਟਾਈਮ ਉੱਧਰ ਰਹੇ ਵਗੈਰਾ। ਫਿਰ ਨਾਭੇ ਵਾਲੇ ਬੰਦੇ ਨੇ, ਮਤਲਬ ਨਾਭੇ ਵਾਲੀ ਸੰਗਤ ਨੇ ਬੁਲਾਇਆ ਉਹਨਾਂ ਨੂੰ ਵੀ ਤੁਸੀਂ ਵਾਪਸ ਆਓ, ਰਾਜ ਸਾਂਭੋ ਮਹਿਲਾ। ਫਿਰ ਉਹਨਾਂ ਨੇ ਕੇਸ, ਪਹਿਲਾਂ ਉਹਨਾਂ ਦੇ ਕੇਸ ਕੱਟੇ ਹੋਏ ਸੀਗੇ, ਫਿਰ ਫਿਰ ਉਹਨਾਂ ਨੇ ਕੇਸ ਰੱਖੇ, ਦਸਤਾਰ ਸਜਾਈ, ਪੱਗ ਬੰਨ੍ਹੀ, ਫਿਰ ਆ ਕੇ ਉਹਨਾਂ ਨੇ ਰਾਜ ਸਾਂਭਿਆ।